ਲਓ ਜੀ, ਅੱਜ ਆਪਾਂ ਗੱਲ ਕਰਨੀ ਆ ਉਹਨਾਂ ਦੀ ਜਿਹੜੇ ਨਾ ਹਰ ਸਮੇਂ ਚੁਗਲੀਆਂ ਕਰੀ ਜਾਂਦੇ ਆ, ਚੁਗਲੀਆਂ ਕਰੀ ਜਾਂਦੇ ਆ। ਜਿਹਦੇ ਘਰੇ ਮਾੜਾ ਜਿਹਾ ਕਲੇਸ਼ ਪੈਂਦਾ, ਉਹਦੇ ਘਰੇ ਜਾਣਾ ਆਉਣਾ ਕਰ ਲੈਂਦੇ ਆ ਵੀ ਆਪਾਂ ਉਹਨਾਂ ਨੂੰ ਹੁਣ ਸਮਾਰ ਕੇ ਲੜਾ ਦਈਏ, ਬੋਲਣ ਜੋਗੇ ਨਾ ਰਹਿ ਜਾਣ। ਆਦਤਾਂ ਹੁੰਦੀਆਂ, ਹਰ ਰੋਜ਼ ਤਾਂ ਕੀ ਆ, ਗਾਲਾਂ ਦਿੰਦੇ ਹੁੰਦੇ ਆ ਮਗਰੋਂ ਲੋਕੀ ਵੀ ਇਹ ਚੰਗਾ ਕੰਮ ਨਹੀਂ ਕਰਦੇ। ਕਦੇ ਮੰਨ ਲਓ ਤੁਸੀਂ ਚੁਗਲਖੋਰ ਨੂੰ ਸ਼ਾਬਾਸ਼ ਦਿੱਤੀ ਆ ਕਦੇ ਕਿਸੇ ਨੇ? ਨਹੀਂ ਦਿੰਦੇ। ਉਹ ਮਜਬੂਰ ਹੋ ਜਾਂਦੇ ਆ, ਬਸ ਉਹਨਾਂ ਨੂੰ ਆਦਤ ਹੁੰਦੀ ਹੈ ਅਤੇ ਮਿਲਦੀਆਂ ਉਹਨਾਂ ਨੂੰ ਗਾਲਾਂ ਹੀ ਹੁੰਦੀਆਂ। ਉਹਨਾਂ ਦੀਆਂ ਆਪਾਂ ਚਾਰ ਕੁ ਲਾਈਨਾਂ ਗਾਉਣੀਆਂ, ਜੇ ਉਹ ਸਿਆਣੇ ਹੋ ਜਾਣ ਤਾਂ। ਅਤੇ ਸਿਆਣੇ ਤਾਂ ਉਹਨਾਂ ਨੇ ਕਾਹਦਾ ਹੋਣਾ ਸੀ, ਜਦੋਂ ਉਹਨਾਂ ਦੀ ਆਦਤ ਹੀ ਹੁੰਦੀ ਹੈ। ਪਹਿਲਾਂ ਪਿਓ ਦਾਦੇ ਨੂੰ ਹੁੰਦੀ ਆ, ਉੱਥੋਂ ਲੱਗ ਕੇ ਗੱਲ ਚੱਲਦਾ ਹੁੰਦਾ, ਪਿੱਛੇ ਤੋਂ ਪਿਛੋਕੜ ਵੇਂਹਦੇ ਹੁੰਦੇ ਅਗਲੇ ਲੋਕ, ਜਿਹੜੇ ਸਿਆਣੇ ਬੰਦੇ ਆ ਨਾ, ਉਹ ਪਿਛੋਕੜ ਵੇਂਹਦੇ ਹੁੰਦੇ ਆ ਵੀ ਇਹਨਾਂ ਦੇ ਪਿਓ ਨੇ ਕੀ ਕੀਤਾ, ਇਹ ਵੀ ਉਹੀ ਕੰਮ ਕਰਨਗੇ। ਉਹ ਲੜਾਈਆਂ ਵੀ ਕਰਾਉਂਦੇ ਆ, ਬੰਦੇ ਵੀ ਮਰਾ ਦਿੰਦੇ ਆ, ਹੋਰ ਬੜਾ ਘਰ ਪੱਟਣ ਦੇ ਲੋਕਾਂ ਦਾ, ਉਹਨੂੰ ਕਹਿੰਦੇ ਚੁਗਲਖੋਰ। ਲਓ ਜੀ, ਆਪਾਂ ਉਹ ਗੀਤ ਗਾਉਣ ਲੱਗੇ ਹਾਂ ਅਤੇ ਉਹ ਤੇ ਸਾਰੇ ਦੁਨੀਆ ਵਿੱਚ ਆ ਜਾਂਦੀ ਹੈ ਜਿਹੜੇ ਇਹ ਕੰਮ ਕਰਦੇ ਆ, ਮਾੜਾ ਨਹੀਂ ਕਰਨਾ ਚਾਹੀਦਾ। ਲਓ ਸੁਣੋ ਗੀਤ। ਦੋ ਭਾਈ ਜੇ ਲੜ ਪੈਂਦੇ ਤਾਂ ਚੁਗਲ ਵਿਚਾਲੇ ਵੜਦਾ। ਦੋ ਭਾਈ ਜੇ ਲੜ ਪੈਂਦੇ ਤਾਂ ਚੁਗਲ ਵਿਚਾਲੇ ਵੜਦਾ। ਸਾਰੇ ਪਿੰਡ ਵਿੱਚ ਧਿਆਨ ਹੈ ਰੱਖਦਾ, ਕੌਣ ਕਿਹਦੇ ਨਾਲ ਲੜਦਾ। ਸਾਰੇ ਪਿੰਡ ਵਿੱਚ ਧਿਆਨ ਹੈ ਰੱਖਦਾ, ਕੌਣ ਕਿਹਦੇ ਨਾਲ ਲੜਦਾ। ਪੁੱਠੀਆਂ ਸਿੱਧੀਆਂ ਉਂਗਲਾਂ ਲਾ ਕੇ ਆਪਣੇ ਘਰ ਜਾ ਵੜਦਾ। ਪੁੱਠੀਆਂ ਸਿੱਧੀਆਂ ਉਂਗਲਾਂ ਲਾ ਕੇ ਆਪਣੇ ਘਰ ਜਾ ਵੜਦਾ। ਸਾਰਾ ਦਿਨ ਉਹ ਕੰਮ ਨੀ ਕਰਦਾ, ਉਂਗਲਾਂ ਲਾਉਂਦਾ ਰਹਿੰਦਾ। ਬਿੜਕ ਹੈ ਰੱਖਦਾ ਸਾਰੇ ਪਿੰਡ ਦੀ, ਕੌਣ ਕਿਹਦੇ ਨਾਲ ਲੜਦਾ। ਬਿੜਕ ਹੈ ਰੱਖਦਾ ਸਾਰੇ ਪਿੰਡ ਦੀ, ਕੌਣ ਕਿਹਦੇ ਨਾਲ ਲੜਦਾ। ਲੋਕਾਂ ਦੇ ਘਰੇ ਅੱਗ ਲਗਾ ਕੇ ਡੱਬੂ ਕੰਧ ਤੇ ਚੜ੍ਹਦਾ। ਲੋਕਾਂ ਦੇ ਘਰੇ ਅੱਗ ਲਗਾ ਕੇ ਡੱਬੂ ਕੰਧ ਤੇ ਚੜ੍ਹਦਾ। ਜਿੰਨਾ ਚਿਰ ਨਾ ਵੇਖੇ ਲੜਾਈ, ਘਰੇ ਕਦੇ ਨੀ ਵੜਦਾ। ਜਿੰਨਾ ਚਿਰ ਨਾ ਵੇਖੇ ਲੜਾਈ, ਘਰੇ ਕਦੇ ਨੀ ਵੜਦਾ। ਕੋਈ ਕਿਸੇ ਨਾਲ ਜੇ ਲੜਦਾ ਹੋਵੇ, ਵਿੱਚ ਹੰਗਾਰਾ ਭਰਦਾ। ਗੁੱਝੀ ਉਂਗਲ ਲਾ ਜਾਂਦਾ, ਨਾ ਬੋਲਣ ਜੋਗੇ ਛੱਡਦਾ। ਗੁੱਝੀ ਉਂਗਲ ਲਾ ਜਾਂਦਾ, ਨਾ ਬੋਲਣ ਜੋਗੇ ਛੱਡਦਾ।
ਉਸ ਬੰਦੇ ਨੂੰ ਵੇਖ ਕੇ ਸਿਆਣਾ ਬੰਦਾ ਅੰਦਰ ਵੜਦਾ। ਉਸ ਬੰਦੇ ਨੂੰ ਵੇਖ ਕੇ ਸਿਆਣਾ ਬੰਦਾ ਅੰਦਰ ਵੜਦਾ। ਲੋਕੀ ਕਹਿਣ ਕਮੀਨਾ ਆਉਂਦਾ, ਇਹਦੇ ਵਿੱਚ ਹੈ ਨੀ ਪੜਦਾ। ਲੋਕੀ ਕਹਿਣ ਕਮੀਨਾ ਆਉਂਦਾ, ਇਹਦੇ ਵਿੱਚ ਹੈ ਨੀ ਪੜਦਾ। ਧੋਬੀ ਦੇ ਕੁੱਤੇ ਦੇ ਵਾਂਗੂ ਚੁਗਲ ਘਾਟ ਨਾ ਕਰਦਾ। ਧੋਬੀ ਦੇ ਕੁੱਤੇ ਦੇ ਵਾਂਗੂ ਚੁਗਲ ਘਾਟ ਚੁਗਲਖੋਰ ਘਾਟ ਨਾ ਕਰਦਾ। ਧੋਬੀ ਦੇ ਕੁੱਤੇ ਦੇ ਵਾਂਗੂ ਚੁਗਲ ਘਾਟ ਨਾ ਕਰਦਾ। ਚੁਗਲਖੋਰ ਨੇ ਸੱਥਾਂ ਦੇ ਵਿੱਚ ਚੁਗਲੀਆਂ ਕਰਦੇ ਰਹਿੰਦੇ। ਆਪਣਾ ਗਰੁੱਪ ਵਧਾਈ ਜਾਂਦੇ, ਨਾ ਹੈ ਨੀ ਇਹਦੇ ਵਿੱਚ ਵੜਦੇ। ਕੋਈ ਮੂਹਰ ਦੀ ਲੰਘ ਜਾਵੇ, ਉਹਨੂੰ ਕੱਖੋਂ ਹੌਲਾ ਕਰਦੇ। ਕੋਈ ਮੂਹਰ ਦੀ ਲੰਘ ਜਾਵੇ, ਉਹਨੂੰ ਕੱਖੋਂ ਹੌਲਾ ਕਰਦੇ, ਕੱਖੋਂ ਹੌਲਾ ਕਰਦੇ। ਸੱਥਾਂ ਵਿੱਚ ਬੰਦੇ ਸਿਆਣੇ ਬਹਿੰਦੇ, ਵਿੱਚ ਗੱਪੀ ਵੜ ਕੇ ਬਹਿੰਦਾ। ਸੱਥਾਂ ਵਿੱਚ ਲੋਕੀ ਇਹ ਨਾ ਕਈ ਵਾਰੀ ਸੱਥਾਂ ਦੇ ਵਿੱਚ ਨਾ ਸਿਆਣੇ ਬੰਦੇ ਬਹਿੰਦੇ ਹੁੰਦੇ ਆ। ਸਾਡੇ ਪਿੰਡ 'ਚ ਵੀ ਥਾਂ ਥਾਂ ਬਹਿੰਦੇ ਆ, ਉਹ ਸਿਆਣੇ ਹੁੰਦੇ ਆ ਸੱਥਾਂ 'ਚ ਬਹਿਣ ਵਾਲੇ। ਪਰ ਸਿਆਣੇ ਉਹ ਹੁੰਦੇ ਆ ਜਿਹੜੇ ਸਿਆਣੀਆਂ ਗੱਲਾਂ ਕਰਦੇ ਆ। ਜਿਹੜੇ ਵਿੱਚ ਗੱਪੀ ਵੜ ਕੇ ਬਹਿ ਜਾਂਦੇ ਆ ਨਾ, ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਹਰੇਕ ਗੱਲ ਦਾ ਮੈਨੂੰ ਪਤਾ ਹੈ ਜੀ, ਬਾਕੀ ਤਾਂ ਊਂ ਹੀ ਤੁਰੇ ਫਿਰਦੇ ਆ, ਬਸ ਭੇਡਾਂ ਵਰਗੇ ਲੋਕ ਆ, ਮੈਂ ਸਿਆਣਾ। ਜਿਹੜੇ ਸ਼ਰਾਰਤੀ ਹੁੰਦੇ ਆ, ਉਹ ਜਾਣ ਕੇ ਉਹਨੂੰ ਉਂਗਲ ਲਾ ਦਿੰਦੇ ਆ। ਮਾੜੀ ਜਿਹੀ ਗੱਲ ਛੇੜਤੀ, ਉਹ ਕੁੱਤੇ ਵਾਂਗੂ ਭੌਂਕੀ ਜਾਂਦਾ ਬੈਠਾ ਵੀ ਮੈਂ ਸਿਆਣਾ, ਆਹ ਗੱਲ ਦਾ ਮੈਨੂੰ ਹੀ ਪਤਾ ਹੈ। ਅਤੇ ਉਹ ਜਦੋਂ ਮਾੜਾ ਜਿਹਾ ਚੁੱਪ ਕਰਦਾ, ਫਿਰ ਦੂਜਾ ਉਹਦੇ ਨਾਲ ਅੱਖ ਮਿਲਾ ਲੈਂਦਾ, ਫਿਰ ਉਹ ਗੱਲ ਛੇੜ ਦਿੰਦਾ ਵੀ ਆਪੇ ਭੌਂਕੀ ਜਾਊਗਾ। ਉਹ ਫਿਰ ਖਰੜ ਗਿਆਨੀ ਬਾਹਲਾ ਸਿਆਣਾ ਬਣ ਕੇ ਕੁੱਤੇ ਵਾਂਗੂ ਭੌਂਕੀ ਜਾਂਦਾ, ਲੋਕ ਤਮਾਸ਼ਾ ਵੇਖੀ ਜਾਂਦੇ ਆ। ਉਹਨਾਂ ਦੀ ਗੱਲ ਕਰਨ ਲੱਗਾ ਗੱਪੀ ਬੰਦਿਆਂ ਦੀ। ਹਰ ਗੱਲ ਦਾ ਠੇਕਾ ਉਹ ਲੈ ਲੈਂਦੇ ਆ ਵੀ ਸਾਨੂੰ ਪਤਾ ਹੈ ਜੀ, ਬਾਕੀ ਕਿਸੇ ਨੂੰ ਪਤਾ ਹੀ ਨਹੀਂ। ਸੱਥਾਂ ਵਿੱਚ ਜਿਹੜੇ ਸਿਆਣੇ ਬਹਿੰਦੇ, ਵਿੱਚ ਗੱਪੀ ਵੜ ਕੇ ਬਹਿੰਦਾ। ਉਹ ਗੱਲ ਕਿਸੇ ਨੂੰ ਕਰਨ ਨਹੀਂ ਦਿੰਦਾ, ਹਰ ਗੱਲ ਦਾ ਠੇਕਾ ਲੈਂਦਾ। ਉਹ ਗੱਲ ਕਿਸੇ ਨੂੰ ਕਰਨ ਨਹੀਂ ਦਿੰਦਾ, ਹਰ ਗੱਲ ਦਾ ਠੇਕਾ ਲੈਂਦਾ। ਲੋਕਾਂ ਦਾ ਉਹ ਮਜ਼ਾਕ ਉਡਾਵੇ, ਆਪ ਨੀ ਭੋਰਾ ਸਹਿੰਦਾ। ਜੈ ਸਿੰਘ ਵਾਲਾ ਅਨਪੜ੍ਹ ਉਹਦੇ ਗੀਤ ਹੈ ਲਿਖਦਾ ਰਹਿੰਦਾ। ਜੈ ਸਿੰਘ ਵਾਲਾ ਅਨਪੜ੍ਹ ਉਹਦੇ ਗੀਤ ਹੈ ਲਿਖਦਾ ਰਹਿੰਦਾ। ਨਿਰਭੈ ਸਿੰਘ ਬਠਿੰਡੇ ਵਾਲਾ ਬਾਦਲ ਰੋਡ ਤੇ ਰਹਿੰਦਾ ਦੋਸਤੋ, ਬਾਦਲ ਰੋਡ ਤੇ ਰਹਿੰਦਾ। ਲੋ ਵੀ ਦੋਸਤੋ, ਚੰਗਾ ਗੀਤ ਲੱਗਿਆ ਵੀ ਚੁਗਲੀ ਨਹੀਂ ਕਰਨੀ ਚਾਹੀਦੀ ਜਾਂ ਸੱਥਾਂ 'ਚ ਠੇਕਾ ਨਹੀਂ ਲੈਣਾ ਚਾਹੀਦਾ ਹਰ ਗੱਲ ਦਾ ਵੀ ਮੈਨੂੰ ਹੀ ਪਤਾ, ਮੈਨੂੰ ਹੀ ਪਤਾ। ਉਹ ਆਪੇ ਸ਼ਰਮ ਮੰਨ ਕੇ ਚੁੱਪ ਕਰਨ ਲੱਗ ਜੂਗਾ ਵੀ ਯਾਰ ਇਹ ਤਾਂ ਗੱਲ ਮੇਰੇ 'ਤੇ ਆ ਗਈ, ਵੀ ਮੈਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦਾ, ਮੈਂ ਹੀ ਆ ਸਿਆਣਾ ਬਣਿਆ ਰਹਿੰਦਾ ਸਾਰਾ ਦਿਨ ਅਤੇ ਮੈਨੂੰ ਛੇੜਦੇ ਵੀ ਇਹਨੂੰ ਪਤਾ ਲੱਗ ਜੂ ਮੈਨੂੰ ਜਾਣ ਕੇ ਛੇੜ ਕੇ ਆਪ ਚੁੱਪ ਕਰ ਜਾਂਦੇ ਹੈ ਅਤੇ ਮੈਂ ਐਵੇਂ ਹੀ ਭੌਂਕੀ ਜਾਂਦਾ। ਸਾਰੇ ਲੋਕ ਸਿਆਣੇ ਹੁੰਦੇ ਆ, ਰੱਬ ਨੇ ਦਿਮਾਗ ਇੱਕੋ ਜਿਹਾ ਦਿੱਤਾ ਹੁੰਦਾ, ਪਰ ਉਹ ਗੱਪੀ ਨੂੰ ਐਂ ਲੱਗਦਾ ਹੁੰਦਾ ਵੀ ਮੈਨੂੰ ਹੀ ਪਤਾ ਹੈ। ਅਤੇ ਵੀਡੀਓ ਕਿਹੋ ਜਿਹੀ ਲੱਗੀ ਅੱਗੇ ਸ਼ੇਅਰ ਕਰ ਦਿਓ ਅਤੇ ਭਾਈ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਮੈਨੂੰ। ਧੰਨਵਾਦ, ਤੁਹਾਡੀ ਸੇਵਾ ਹੁੰਦੀ ਰਹੂਗੀ ਅਤੇ ਤੁਸੀਂ ਇਹੀ ਸੇਵਾ ਕਰਿਆ ਕਰੋ ਜਿਹੜੀ ਮੈਂ ਤੁਹਾਨੂੰ ਆਖੀ ਹੈ। ਸਬਸਕ੍ਰਾਈਬ ਅਤੇ ਮੇਰਾ ਜਿਹੜਾ ਹੈਗਾ ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਹਾਂ ਠੀਕ ਸੀਗਾ। ਧੰਨਵਾਦ।